ਉਹਨਾਂ ਦਾ ਇਤਿਹਾਸ ਸੁਣੋ। ਇਸਕੇ ਉਹਦੇ ਸਾਰਾ ਕਾਰਲੇ ਦੇ ਸਾਥੀ ਵੀ ਸਾਥੀ ਚ ਉਡੋ। ਅਰੇ ਇਹ ਦੋ ਛੋੜੇ ਲੱਗੇ ਨੇ ਸਾਰੇ ਜੀ। ਅਰੇ ਝੂਠ ਨੇ ਗੁਰੂ ਗ੍ਰੰਥ ਸਾਹਿਬ ਦੀ ਸੋਹ। ਹਾਂਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸੋਹ। ਮੇਰੀ ਸਾਫ ਮੇਰੀ ਸਾਫਤੀ ਉਡ ਹੋਣ ਜੀ ਮੇਰੀ ਘਰ ਵਾਲੀ ਤੋਂ ਪੁੱਛੋ। ਮੇਰੀ ਘਰ ਵਾਲੀ ਦੀ ਇੰਟਰਵਿਊ ਕਰੋ ਜੀ ਕਿੱਥੇ ਆਉਂ ਲੋ ਕੋਈ ਨਹੀਂ ਮਿਲਣਾ। ਇੱਕ ਪਰਚਾ ਜਿਹੜਾ ਸੀ ਸਾਡੇ ਫਤੇਗੜ ਸਾਹਿਬ ਜਿਹੜੀ ਹੈਗੀ ਥਾਣਾ ਫਤੇਗੜ ਸਾਹਿਬ ਉਹਦੇ ਵੱਲੋਂ ਦਿੱਤਾ ਗਿਆ ਸੀ ਗੁਰਵਿੰਦਰ ਸਿੰਘ ਜਿਹੜੇ ਨੇ ਬਾਬਾ ਜਿਹੜਾ ਖੇੜੀ ਵਾਲੇ ਕਹਿੰਦੇ ਨੇ ਉਹਨਾਂ ਦੇ ਖਿਲਾਫ ਤੇ ਇੱਕ ਪ੍ਰਦੀਪ ਸਿੰਘ ਨੇ ਸੋ ਉਹ ਪਰਚਾ ਜਿਹੜਾ ਸੀ ਉਹ ਧਾਰਾ ਹੁਣ ਜਿਹੜੇ ਨਵੇਂ ਕਾਨੂੰਨ ਆਏ ਨੇ 109 ਥੱਲੇ ਪੁਰਾਣੇ ਕਾਨੂੰਨ ਚ ਸਮਝਾਣਾ ਸੌਖਾ ਹੋਊਗਾ ਕਿ 307 ਜਿਹਨੂੰ ਅਸੀਂ ਇਰਾਦਾ ਕਤਲ ਕਹਿੰਦੇ ਆ ਉਹਦੇ ਚ ਇੱਕ ਪਰਚਾ ਦਰਜ ਕੀਤਾ ਗਿਆ ਸੀ ਬੇਸਿਕਲੀ ਡਿਸਪਿਊਟ ਸੀ ਉਹਨਾਂ ਦਾ ਇੱਥੇ ਉਹ ਉਹਨਾਂ ਦੇ ਜਿਹੜੇ ਸਹਰਾ ਪਰਿਵਾਰ ਹੈ ਉਹ ਕਹਿੰਦੇ ਨੇ ਜਿਕੇ ਉਹਨਾਂ ਨੇ ਬਾਬਾ ਜੀ ਇੱਥੇ ਆਏ ਨੇ ਉਹਨਾਂ ਦਾ ਵਰਜ਼ਨ ਆਫ ਜਿਹੜਾ ਉਹਨਾਂ ਦਾ ਕਹਿ ਕੀ ਰਹੇ ਨੇ ਪਰਚੇ 'ਚ ਕਿ ਬਾਬਾ ਜੀ ਆਏ ਜੀ ਉਹਨਾਂ ਨੇ ਘਰੇ ਆ ਕੇ 3 ਵਜੇ ਲਗਭਗ ਦਰਵਾਜ਼ਾ ਖੜਕਾਇਆ ਹੈ ਦਰਵਾజా ਖੜਕਾ ਕੇ ਆਪਣੀ ਵਾਈਫ ਵੱਲੋਂ ਪੁੱਛਿਆ ਜਦੋਂ ਘਰੇ ਨਹੀਂ ਪਾਈ ਗਈ ਉਹਦੀ ਵਾਈਫ ਤਾਂ ਅਲਟੀਮੇਟਲੀ ਉਹਨਾਂ ਨੇ ਇਹਨਾਂ ਤੇ ਧਵਾ ਬੋਲਤਾ ਤੇ ਜੀ ਗੋਲੀ ਸਿੱਕਾ ਜੜਾ ਸੀ ਉਹਦੇ ਪੱਟ ਚ ਬਚਿਆ ਸੋ ਅੱਜ ਉਹਨਾਂ ਦੇ ਰਿਮਾਂਡ ਲਈ ਕਿਉਂਕਿ ਉਹ ਉਸ ਦਿਨ ਦੇ ਹਸਪੀਟਲ ਸੀ ਅੱਜ ਉਹਨਾਂ ਦੇ ਰਿਮਾਂਡ ਲਈ ਇੱਥੇ ਉਹਨਾਂ ਨੇ ਅੱਜ ਪੁਲਿਸ ਨੇ ਫਤੇਗੜ ਸਾਹਿਬ ਪੁਲਿਸ ਡਿਸਟ੍ਰਿਕਟ ਜਿਹੜਾ ਸਾਡਾ ਹੈਗਾ ਆਪਣਾ ਪੁਲਿਸ ਸਟੇਸ਼ਨ ਉਹਨਾਂ ਵੱਲੋਂ ਅੱਜ ਇੱਕ ਐਪਲੀਕੇਸ਼ਨ 5 ਦਿਨਾਂ ਦੇ ਰਿਮਾਂਡ ਲਈ ਅੱਜ ਜਿਹੜੀ ਸੀ ਉਹ ਫਾਈਲ ਕੀਤੀ ਗਈ ਸੀ ਸੋ ਉਹਨੂੰ ਅੱਜ ਅਸੀਂ ਮੈਂ ਤੇ ਬ੍ਰਦਰ ਤੇ ਸਾਡੀ ਸਾਰੀ ਟੀਮ ਬਾਜਵਾ ਸਾਬਰੀ ਅਸੀਂ ਡਟ ਕੇ ਅੱਜ ਵਿਰੋਧ ਕੀਤਾ ਲਗਭਗ ਮੇਲਾ ਦਾ 2 ਘੰਟੇ ਲੱਗੇ ਨੇ ਔਰ ਸਾਡਾ ਉਹਦੇ ਵਿੱਚ ਵੱਡਾ ਕਾਰਨ ਕੀ ਸੀ ਕਿ ਦੇਖੋ ਜਦੋਂ ਬਾਬਾ ਜੀ ਤੇ ਉਸ ਦੇ ਨੇ ਇਹਨਾਂ ਨੇ ਧਾਵਾ ਬੋਲਿਆ ਸੀ ਸੀਸੀਟੀਵੀ ਦੱਸ ਰਿਹਾ ਉਹ ਗੱਡੀ ਕਿਵੇਂ ਲੈ ਕੇ ਆਈਏ ਔਰ ਬਾਬਾ ਜੀ ਦਾ ਸੀ ਕੋਰਟ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਏ ਕਿ ਇੱਕ ਵੀਡੀਓ ਦਿਖਾ ਦਿਓ ਜਿਹਦੇ ਵਿੱਚ ਬਾਬਾ ਜੀ ਗੋਲੀ ਚਲਾਉਂਦੇ ਹੋਣ ਤਾਂ ਅਸੀਂ ਇੱਕ ਵਰਡ ਵੀ ਜਿਹੜਾ ਹੈ ਉਹ ਪ੍ਰੈਸ ਨਹੀਂ ਕਰਾਂਗੇ ਸੋ ਇਹਦੇ ਤੋਂ ਇਲਾਵਾ ਇਹ ਇੱਕ ਉਹਨਾਂ ਦਾ ਆਪਸੀ ਮੈਟ੍ਰੀਮੋਨੀਅਲ ਡਿਸਪਿਊਟ ਏ ਇਹ ਕੋਈ ਲੈਂਡ ਦਾ ਡਿਸਪਿਊਟ ਨਹੀਂ ਕੋਈ ਗੈਂਗਸਟਰ ਨਹੀਂ ਤੇ ਬਾਬਾ ਜੀ ਜਿਹੜੇ ਨੇ ਗੁਰਵਿੰਦਰ ਅਰੀ ਖੇੜੀ ਵਾਲੇ ਇਹ ਲਗਭਗ ਪਿਛਲੇ ਲੰਮੇ ਅਰਸੇ ਤੋਂ ਟਰਸਟ ਬਣਿਆ ਹੋਇਆ ਉਹ ਟਰਸਟ ਦੇ ਹਿਸਾਬ ਨਾਲ ਲੋਕਾਂ ਦੀਆਂ ਸੇਵਾ ਵੀ ਕਰ ਰਹੇ ਨੇ ਕੋਈ ਕ੍ਰਿਮੀਨਲ ਨਹੀਂ ਹੈਗਾ ਸੋ ਇਸ ਪਰਚੇ ਤੋਂ ਇਲਾਵਾ ਇਹਦੇ ਤੇ ਕੋਈ ਪਰਚਾ ਨਹੀਂ ਔਰ ਇੱਕ ਵੱਡੀ ਗੱਲ ਅਚਕੋਕ ਦੀ ਦਸੀਏ ਕਿ ਜਿਹੜਾ ਇਹ ਕਹਿੰਦੇ ਜੇ ਇਰਾਦਾ ਕਤਲ ਲੈ ਕੇ ਆਇਆ ਸੀ ਨਹੀਂ ਇਹ ਆਪਣੀ ਘਰ ਵਾਲੀ ਨੂੰ ਸਿਰਫ ਸੋਲਾ ਕਰਕੇ ਲੈ ਕੇ ਜਾਣ ਲਈ ਆਏ ਸੀ 10 ਤਰੀਕ ਨੂੰ ਤਾਂ ਯਾਰ ਉਹ ਡਿਸਚਾਰਜ ਹੋ ਰਿਹਾ ਡੀਐਮਸੀ ਤੋਂ ਮੈਂ ਰਿਕਾਰਡ ਦਿੱਤਾ ਹੈ ਅੰਦਰ ਸਾਰਾ DMC ਮੈਡੀਕਲ ਕਾਲਜ ਲੁਧਿਆਣੇ ਤੋਂ ਡਿਸਚਾਰਜ ਹੋਇਆ 10 ਤਰੀਕ ਨੂੰ ਆ 10 ਨੂੰ ਤੇ 12 ਤਰੀਕ ਨੂੰ ਉਹਨਾਂ ਦਾ ਇਹ ਅੱਜ ਸ਼ਾਮ ਨੂੰ 3 ਵਜੇ ਇੱਥੇ ਆ ਗਿਆ ਸੋ ਰਿਕਾਰਡ ਦੇ ਵਿੱਚ ਇੱਕ ਚੀਜ਼ ਜਿਹੜੀ ਅੱਜ ਵੱਡੀ ਸਾਡੇ ਸਾਹਮਣੇ ਆਈ ਏ ਮੈਂ ਤੁਹਾਨੂੰ ਦੋ ਦੋ ਮਡਲੀ ਦਿਖਾਉਂਗਾ ਵੀ ਬਹੁਤ ਇੰਪੋਰਟੈਂਟ ਚੀਜ਼ ਸੀ ਉਹ ਕੀ ਸੀ ਕਿ ਜਦੋਂ ਇਹਨਾਂ ਨੂੰ 32 ਲੈ ਕੇ ਗਏ ਨੇ ਗਵਰਨਮੈਂਟ ਮੈਡੀਕਲ ਕਾਲਜ ਇਥੋਂ ਰੈਫਰ ਕੀਤਾ ਪਹਿਲਾਂ ਸਿਵਲ ਹਸਪੀਟਲ ਫਿਰ ਇਹਨਾਂ ਨੂੰ 32 ਭੇਜ ਦਿੱਤਾ ਗਿਆ 32 ਵਾਲੇ ਹਸਪੀਟਲ ਦੇ ਵਿੱਚ ਬਹੁਤ ਜੜੀ ਅੱਜ ਵੱਡਾ ਜੜਾ ਕੋਈ ਲੰਮਾ ਡਿਸਕਸ਼ਨ ਚੱਲੀ ਮੌਦੇ ਬਾਰੇ ਤੁਹਾਨੂੰ ਕਿਉਂਕਿ ਬੀਇੰਗ ਇੱਕ ਕਾਉਂਸਲ ਅਸੀਂ ਉਹਨਾਂ ਦੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਉਹਦੇ ਵਿੱਚ ਚਾਰ ਚੀਜ਼ਾਂ ਦੀ ਜਦੋਂ ਇਹਨਾਂ ਨੂੰ ਲੈ ਕੇ ਗਏ ਨੇ 13 ਤਰੀਕ ਨੂੰ ਉੱਥੇ ਚਾਰ ਚੀਜ਼ਾਂ ਸੀ ਨੱਕ ਚੋਂ ਆ ਰਿਹਾ ਬਲੱਡ ਇਹਨਾਂ ਦੇ ਮੂੰਹ ਚੋਂ ਆ ਰਿਹਾ ਵੋਮਿਟਿੰਗ ਹੋ ਰਹੀ ਹੈ ਜਿਹਨੂੰ ਉਲਟੀਆਂ ਤੇ ਪਲੱਸ ਸੀਜ਼ਨ ਜਿਹਨੂੰ ਦੌਰੇ ਕਹਿੰਦੇ ਨੇ ਕਿਉਂਕਿ ਉਹ ਬ੍ਰੇਨ ਚ ਚੋ ਰੋ ਕਿਤੇ 6 ਵਜੇ ਬਾਬਾ ਜੀ ਹੁਣ ਇਹ ਚਾਰ ਚੀਜ਼ਾਂ ਲਿਖ ਰਹੇ ਨੇ ਉਸ ਤੋਂ ਬਾਅਦ ਇਹਨਾਂ ਦਾ ਜੜਾ ਜਾ ਹੈ ਲੈਫਟ ਜਿਹਨੂੰ ਅਸੀਂ ਜਵਾੜਾ ਕਹਿੰਨੇ ਆ ਉਹ ਟੁੱਟਿਆ ਹੋਇਆ ਉੱਥੇ ਜਦੋਂ ਗਏ ਨੇ ਡਾਕਟਰਸ ਦੀ ਦੇਖੋ ਮੇਰੇ ਹੱਥ ਦੇ ਵਿੱਚ ਗਵਰਨਮੈਂਟ ਮੈਡੀਕਲ ਇਹ ਜਿਹੜਾ ਆਪਣਾ ਹੈਗਾ ਹਸਪੀਟਲ 32 ਉਹਦੀ ਮੇਰੇ ਕੋਲ ਰਿਪੋਰਟ ਏ ਉਸ ਰਿਪੋਰਟ ਦੇ ਵਿੱਚ ਕਲੀਅਰਲੀ ਇਹ ਲਿਖਿਆ ਹੋਇਆ ਹੈ ਕਿ ਇਹਨਾਂ ਨੇ ਬਾਬਾ ਜੀ ਦਾ ਫ੍ਰੈਕਚਰ ਏ ਜੀ ਜਵਾੜਾ ਐਡਵਾਈਸ ਕੀ ਕੀਤੀ ਹੈ ਸਰਜਰੀ 14 ਅਗਸਤ ਨੂੰ ਤੇ ਉਹਨਾਂ ਦੀ ਨਾਂ ਤੇ ਸਰਜਰੀ ਔਰ ਸਰਜਰੀ 5 ਘੰਟੇ ਸਰਜਰੀ ਹੁੰਦੀ ਹੈ ਜੀ ਤੇ ਉਸ ਤੋਂ ਬਾਅਦ 4 ਹਫ਼ਤੇ ਲਗਭਗ 4 ਹਫਤੇ ਉਹਦੇ ਤੋਂ ਬਾਅਦ ਤੁਹਾਨੂੰ ਜਿਹੜਾ ਉਹ ਆਰਾਮ ਦਿੱਤਾ ਜਾਏਗਾ ਤੇ ਫੂਡ ਨਹੀਂ ਖਾ ਪਾਉਂਗੇ ਤੁਹਾਡਾ ਸਾਰਾ ਫਲੂਇਡ ਜਿਹੜਾ ਹੈਗਾ ਉਹ ਪਾਜੀ ਆਪਾਂ ਲਵਾਂਗੇ ਵਾਟਰ ਇਨਟੇਕ ਜਿਹੜੀ ਹੈਗੀ ਉਹੀ ਹੋਏਗਾ ਹਣ ਉਹ ਚੀਜ਼ ਰਿਕਾਰਡ ਬੋਲ ਰਿਹਾ ਕਿ 14 ਤਰੀਕ ਨੂੰ ਡਾਕਟਰ ਐਡਵਾਈਸ ਕਰ ਰਿਹਾ ਸਰਜਰੀ ਜਵਾੜੇ ਦੀ ਕਿਉਂਕਿ ਜਵਾੜਾ ਆਪਣੇ ਆਪ ਤਾਂ ਜੁੜ ਨਹੀਂ ਜਾਣਾ ਫ੍ਰੈਕਚਰ ਹੋਇਆ ਹੋਇਆ ਸੋ ਉਸ ਚੀਜ਼ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜੱਜ ਸਾਹਿਬ ਨੂੰ ਇਹ ਕਿਹਾ ਕਿ ਪੁਲਿਸ ਜਿਹੜੀ ਸਾਡੀ ਹੈ ਜਿਹੜੀ ਕੱਲ ਜਾ ਕੇ 15 ਅਗਸਤ ਨੂੰ ਜਾ ਕੇ ਉਹਨਾਂ ਦੀ ਅਰੈਸਟ ਪਾ ਆਈ ਕੀ ਐਡੀ ਕਾਲੀ ਸੀ ਕਿ ਤੁਸੀਂ 15 ਤੱਕ ਉਹ ਅਰੈਸਟ ਪਾਏ ਹੋ ਥੋੜਾ ਜਿਹਾ ਸਮਾਂ ਦਿਓ ਪਹਿਲਾਂ ਕੀ ਹੁੰਦਾ ਇੱਕ ਹਿਊਮਨਿਟੇਰੀਅਨ ਗਰਾਉਂਡਸ ਹੁੰਦੀਆਂ ਨੇ ਇਨਸਾਨੀਅਤ ਦੇ ਤੌਰ ਤੇ ਕੀ ਏ ਕਿ ਪਹਿਲਾਂ ਬੰਦੇ ਨੂੰ ਤੁਸੀਂ ਐਡਮਿਟ ਕਰਾਓ ਦਾ ਇਲਾਜ ਕਰਾਓ ਦੀ ਸਰਜਰੀ ਕਰਾਓ ਉਸ ਤੋਂ ਬਾਅਦ ਪਰਚਾ ਖੜਿਆ ਤੁਸੀਂ ਉਹਦੀ ਬੰਦੀ ਪਾ ਲਓ ਪਰ ਇੱਥੇ ਆ ਕੇ ਇਹ ਕਾਲੀ ਕੀਤੀ ਗਈ ਕੱਲ ਉਹਨਾਂ ਦੀ ਨਾ ਸਰਜਰੀ ਕਰਾਈ ਸਰ ਉਹਨਾਂ ਨੇ ਦੱਸਿਆ ਕਿ ਇੱਕ ਆਪਣੀ ਦਾੜ ਦਰਦ ਹੁੰਦੀ ਹੋਵੇ ਨਾ ਤਾਂ ਆਪਣਾ ਹਾਲ ਕੀ ਹੁੰਦਾ ਉਹਦਾ ਜਬਾੜਾ ਟੁੱਟਿਆ ਤੇ ਅਸੀਂ ਇੱਥੇ ਅੰਦਰ ਪੁਆਇੰਟ ਸੇਲ ਆਏ ਨੇ ਕਿ ਕੱਲ ਨੂੰ ਜੇਕਰ ਕੁਝ ਪੀਕ ਪੈ ਗਈ ਕੱਲ ਨੂੰ ਉਹ ਕੋ ਕੈਂਸਰ ਰੂਪ ਧਾਰਨ ਕਰ ਗਈ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇ ਟੈਂਡਰ ਕਰਦਨ ਸਾਡੀ ਪੰਜਾਬ ਪੁਲਿਸ ਜਾਂ ਸਟੇਟ ਕਹ ਦੇਵੇ ਜੀ ਸਾਡੀ ਜ਼ਿੰਮੇਵਾਰੀ ਹੈ ਜਾਂ ਉਹਨਾਂ ਨਾਲ ਕਿਉਂਕਿ ਉਹਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਨੂੰ ਬਰੀਥਿੰਗ ਕਿਉਂਕਿ ਜਬਾੜੇ ਦੇ ਟੁੱਟਣ ਕਰਕੇ ਸੋਜਿਸ਼ ਇਸ ਲੈਵਲ ਤੇ ਹੈ ਕਿ ਸਾਹ ਲੈਣ 'ਚ ਵੀ ਪ੍ਰੋਬਲਮ ਹੈ ਸੋ ਅੱਜ ਅਸੀਂ ਇਹਨਾਂ ਨੂੰ ਕੋਈ ਕਹਿ ਕਿ ਅੱਜ ਜ਼ਰੂਰਤ ਹੈ ਇਸ ਗੱਲ ਦੀ ਹੈ ਕਿ ਉਹਨਾਂ ਨੂੰ ਆਪ 32 ਵਾਲੇ ਹਸਪੀਟਲ ਜਾਂ ਸਿਵਲ ਹਸਪੀਟਲ 'ਚ ਦੁਬਾਰਾ ਐਡਮਿਟ ਕਰਾਈਏ ਉਹਨਾਂ ਦਾ ਪਹਿਲਾਂ ਪਹਿਲਾਂ ਇਲਾਜ ਹੋਵੇ ਫੇਰ ਉਸ ਤੋਂ ਬਾਅਦ ਰਿਮਾਂਡ ਤੇ ਆਪਾਂ ਆਈਏ ਸੋ ਇਹਨਾਂ ਨੇ 5 ਦਿਨ ਦਾ ਰਿਮਾਂਡ ਮੰਗਿਆ ਸੀ ਲਗਭਗ ਮਿਲਦਾ ਘੰਟਾ 1.5 ਘੰਟਾ ਸਾਢੇ ਜਿਹੜਾ ਜੜੀਏ ਦੋਨਾਂ ਤਰ੍ਹਾਂ ਦੀ ਆਪਸ ਚੱਲੀ ਏ ਤੇ ਹੁਣ ਲਾਸਟ ਚ ਆ ਕੇ ਜੱਜ ਸਾਹਿਬ ਨੇ ਅੱਜ ਬਹੁਤ ਮੈਂ ਕਹਾਂਗਾ ਕਿ ਮਾਂਜੋ কোর্ਟਸ ਦੇ ਉੱਪਰ ਸਾਨੂੰ ਬਹੁਤ ਫੇਟ ਹੈ ਸਾਰਿਆਂ ਨੂੰ ਸੋ ਇੱਕ ਲੰਬੀ ਜਿਹੜੀ ਹੈਗੀ ਏ ਉਹਦੇ ਤੇ ਆਰਗੂਮੈਂਟਸ ਤੋਂ ਬਾਅਦ ਅੱਜ ਮਾਂਜੋ ਕੋਰਟ ਨੇ ਉਹਦੇ ਤੇ ਉਹਨਾਂ ਨੂੰ ਹੁਣੇ ਸਿਵਲ ਹਸਪੀਟਲ ਜਿਹੜਾ ਹੈਗਾ ਮੈਡੀਕਲ ਆਫੀਸਰਸ ਦੇ ਕੋਲ ਹਜੇ ਸਾਡੇ ਕੋਲ ਆਰਡਰ ਸੀ ਅਪਲਾਈ ਕਰਤਾ ਕਿਉਂਕਿ 6 ਵਜ ਗਏ ਸੀ ਕਾਪੀ ਸਵੇਰੇ ਮਿਲੇਗੀ ਬਟ ਉਹਨਾਂ ਨੇ ਸਾਨੂੰ ਦੱਸਿਆ ਕਿ ਮੈਂ ਇਹਦੇ ਤੇ ਮੈਡੀਕਲ ਆਫੀਸਰਸ ਨੂੰ ਕੰਪਲੀਟ ਇਹਦਾ ਐਗਜ਼ਾਮੀਨੇਸ਼ਨ ਕਰਨਗੇ ਔਰ ਪਿਛਲਾ ਰਿਕਾਰਡ ਦੇਖਿਆ ਜਾਏਗਾ ਫਿਰ ਉਸ ਤੋਂ ਬਾਅਦ ਰਹੇਗਾ ਪੁਲਿਸ ਕਸਟਡੀ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਉਹਦਾ ਜਿਹੜਾ ਰਿਮਾਂਡ ਹੈ ਉਹਦੇ ਬਾਰੇ ਅੱਗੇ ਜਿਹੜਾ ਹੈਗਾ ਉਹ ਫੈਸਲਾ ਜਿਹੜਾ ਕੀਤਾ ਜਾਏਗਾ ਸੋ ਇਹ ਬਹੁਤ ਅਜ ਇੰਪੋਰਟੈਂਟ ਸੀ ਬਾਕੀ ਆਰਡਰ ਕਲੈਰੀਫਾਈ ਕਰਨਗੇ ਔਰ ਹੁਣ ਉਹਨਾਂ ਨੂੰ ਸਿਵਲ ਹਸਪੀਟਲ ਇਹ ਕਿਹਾ ਸੀ ਕਿ ਤੁਸੀਂ ਲੈ ਕੇ ਜਾਓ ਔਰ ਪਿਛਲਾ ਬ੍ਰਦਰ ਵੱਲੋਂ ਇੱਕ ਪੁਆਇੰ ਕੀ ਤੁਸੀਂ ਬੋਰਡ ਆਫ ਡਾਕਟਰਸ ਕੌਨਸਟੀਟਿਊਟ ਕਰ ਦੋ ਕਿਉਂਕਿ ਜਬਾੜੇ ਤੇ ਸੱਟਾਂ ਨੇ ਕਿਉਂਕਿ ਸਰਜਰੀ ਤੇ ਕਰਵਾਈ ਹੋਈ ਨਹੀਂ ਤੁਸੀਂ ਹੁਣ ਰਿਮਾਂਡ ਤੇ ਜੇ ਪੁਲਿਸ ਰਿਮਾਂਡ ਚ ਵੀ ਰੱਖਦੇ ਹਾਂ ਜਾਂ ਉਸ ਤੋਂ ਬਾਅਦ ਜੁਡੀਸ਼ਲ ਭੇਜ ਦਿੰਦੇ ਨੇ ਜਾਂ ਜੇਲ੍ਹ ਚ ਭੇਜ ਦਿੰਦੇ ਹਾਂ ਉਹਦਾ ਜ਼ਿੰਮੇਵਾਰ ਕੌਣ ਹੈ ਉਹਦਾ ਜਬਾੜੇ ਦਾ ਇਲਾਜ ਕੌਣ ਕਰੇਗਾ ਜੋ ਸੱਟਾਂ ਵੱਜੀਆਂ ਨੇ ਸੋ ਉਹਨਾਂ ਚੀਜ਼ਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਜੱਸ ਸਾਹਿਬ ਨੇ ਡਿਟੇਲਡ ਆਰਡਰ ਕੀਤਾ ਕਾਪੀ ਤੁਹਾਨੂੰ ਸਵੇਰੇ ਦਵਾਂਗੇ ਪਰ ਮੋਟੇ ਤੌਰ ਤੇ ਹੈ ਕਿ ਉਹਨਾਂ ਨੂੰ ਡਾਇਰੈਕਟ ਕੀਤਾ ਸਾਰੀ ਸਾਡੀ ਪੁਲਿਸ ਜਿਹੜੇ ਆਈਓਜ਼ ਆਏ ਨੇ ਉਹ ਜੋ ਪੁਲਿਸ ਅਥਾਰਟिटीज ਇਹ ਰੋਸ ਤੋਂ ਬਾਦੂ ਦੀ ਰਿਪੋਰਟ ਬਾਦ ਜਿਹੜਾ ਅਗੇ ਪ੍ਰੋਸੈਸ ਹੋ ਰਿਹਾ ਹੈ 92 ਨੰਬਰ ਐਫ ਆਰ ਸਰਦੀ ਫਤਿਹਗੜ ਸਾਹ ਥਾਣੇ ਦੀ ਉਹਦੇ ਚ ਅਸੀਂ ਕੱਲ ਰਾਤ ਨੂੰ ਗੁਰਵਿੰਦਰ ਸਿੰਘ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਉਹਨਾਂ ਨੂੰ ਪਾਸਪੋਰਟ ਤੋਂ ਛੁੱਟੀ ਹੋ ਕਿਸੇ ਨੂੰ ਅਰੈਸਟ ਕਰ ਲਿਆ ਸੀ ਉਹਨਾਂ ਨੂੰ ਅੱਜ ਰਿਪੋਰਟ ਚ ਪੇਸ਼ ਕੀਤਾ ਸੀਗਾ ਜਦੋਂ ਸਾਬ ਤੋਂ ਕੋਲ ਉਹਨਾਂ ਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਸਾਡੀ ਤਫਤੀਸ਼ ਜਾਰੀ ਹੈ ਕੱਲੋਂ ਤੋਂ ਡਿਟੇਲਸ ਕੀ ਕੀਤੀ ਅਵੇ ਕੋਈ ਰਿਕਵਰੀ ਵਗੈਰਾ ਹੋਈ ਆ ਪਾਪਾ ਜੀ ਦੀ ਰਿਕਵਰੀ ਜੀ ਹਾਲ ਤੱਕ ਨਹੀਂ ਕੋਈ ਨਹੀਂ ਹੈ ਰਿਹਾ ਸਤਾ ਸੋ ਮੈਂ ਤਾਂ ਕੁਛ ਕਿਛੀ ਕਰ ਰਿਹਾ ਕਿ ਕਾਰ ਲੜਾਈ ਦਾ ਕੀ ਕਾਰਨ ਸੀਗਾ ਕਿਉਂ ਹੋਈ ਕਿਵੇਂ ਹੋਈ ਉਹ ਸਾਰੀ ਡਿਟੇਲ ਕਰ ਰਿਹਾ ਅੱਜ ਰਾਤ ਨੂੰ ਕੱਲ੍ਹ ਸ਼ਾਮ ਤੱਕ ਅਸੀਂ ਗੱਲ ਕਲੀਅਰ ਕਰਨਾ ਹੈ ਇਹ ਫਿਰ ਸਮਾਨ ਦੇ ਲੈ ਕੇ ਜੀ ਡਾਕਟਰ ਕੋਲ ਕੰਸਰਨ ਕਰਨ ਦਾ ਹਲੇ ਜੀ ਐਸਐਸ ਟੂ ਵੀ ਆਰਡਰਸ ਨਹੀਂ ਕਲੀਅਰ ਹੋਇਆ ਤੁਹਾਨੂੰ ਸਾਨੂੰ ਜੀ ਉਹਨਾਂ ਨੇ ਪਹਿਲਾਂ ਸਾਨੂੰ ਇੱਕ ਰੈਗਰਡੈਂਟ ਕੀਤੀ ਹੈ ਕਿ ਅਸੀਂ ਇਹਨਾਂ ਦਾ ਇੱਕ ਸਰਵਲ ਹਸਪੀਟਲ ਤੋਂ ਮੈਡੀਕਲ ਕਰਵਾ ਲੀਏ ਕਿ ਜੇ ਕੋਈ ਹੋਰ ਟ੍ਰੀਟਮੈਂਟ ਰਹਿੰਦਾ ਇਹਨਾਂ ਦਾ ਕਰਨ ਵਾਲਾ ਤਾਂ ਉਹ ਪਹਿਲਾਂ ਕਿਉਂਕਿ ਪ੍ਰਾਇੋਰਟੀ ਹੈਲਥ ਤੇ ਪ੍ਰਾਇੋਰਟੀ ਇਹਨਾਂ ਦੀ ਹੈ ਕਿ ਪਹਿਲਾਂ ਸੂਟ ਤਾਂ ਨਹੀਂ ਉਹ ਸਿਵਲ ਹਸਪੀਟਲ ਨੂੰ ਨਾਲ ਦੇ ਕੇ ਡਾਕਟਰ ਇੱਕ ਵਾਰ ਫਿਰ ਐਗਜ਼ਾਮਨ ਕਰਦੇ ਨੇ ਕੋਈ ਅਰਜੈਂਟ ਟਰੀਟਮੈਂਟ ਦੀ ਇੱਕ ਸੋਜੀ ਦੀ ਲੋਡ ਹੈ ਅਲਾਉ ਦੇਖਾਂਗੇ ਕੁਝ ਤੋਂ ਬਹੁਤ ਸੇਤੀ ਹੈ ਤੇ ਪਹਿਲਾ ਮੁਲਾਕਾ ਕਰਾਇਆ ਨਹੀਂ ਗਿਆ ਸੀ ਉਹਨਾਂ ਨੇ ਜੀ ਪਹਿਲਾਂ ਕਰਾਇਆ ਸੀ ਕਰਾਇਆ ਸੀ ਉਸੇ ਕੱਲ ਰਾਤ ਹੀ ਕਰਾਇਆ ਸੀ ਉਹ ਤੋਂ ਵੇਖ ਕੇ ਆਇਆ ਸੀ ਤਾਂ ਤੇ ਉਹਨਾਂ ਨੇ ਅਜੇ ਰਿਕਵੈਸਟ ਪਾਈ ਸੀ ਕਿ ਮੈਂ ਮਤਲਬ ਕਿ ਮੇਰੇ ਅੱਗੇ ਕੋਈ ਟ੍ਰੀਟਮੈਂਟ ਰਹਿੰਗੇ ਅਸੀਂ ਨਾ ਟ੍ਰੀਟਮੈਂਟ ਕਰਵਾਉਣਾ ਅਰੇ ਰਹਿ ਗਿਆ ਸੀ ਉਹ ਤਾਂ ਹੀ ਬੁੱਟ ਜੱੱ ਸਾਹਿਬ ਨੇ ਕਿਹਾ ਕਿ ਕੋਈ ਕਰ ਨਹੀਂ ਸਕਦਾ ਹੈ ਕਿਉਂ ਫਿਰ ਐਗਜ਼ਾਮਨ ਕਰ ਲੈ ਜੋ ਵੀ ਉਹ ਕਹਿਣਗੇ ਪਹਿਲਾਂ ਉਹਨਾਂ ਦੀ ਹੈ ਪ੍ਰਾਇੋਰਟੀ ਹੈ ਉਸ ਤੋਂ ਬਾਅਦ ਅਸੀਂ ਸੋਚਾਂਗੇ ਲੱਗ ਕਿ ਜਿਹੜੇ ਕਿੰਨੇ ਕੁ ਜਿਹੜੇ ਮੁਲਜ਼ਮ ਨੇ ਇਹਦੇ ਵਿੱਚ ਮਾਮਲੇ ਦੇ ਗ੍ਰਿਫਤਾਰ ਕੀਤੇ ਗਏ ਚ ਉਹ ਤਾਂ ਜੀ ਮੇਨ ਕੇਸ ਜਿਹੜਾ 29 ਨੰਬਰ ਐਫ ਆਈ ਆਰ ਹੈ ਉਹਦੇ ਵਿੱਚ ਦੋ ਜਣੇ ਰੈਸਟ ਹੋਏ ਗੁਰਵਿੰਦਰ ਸਿੰਘ ਜਿਹੜੇ ਕੀ ਕਪਟਾਨ ਨੇ ਤੇ ਅਦਰਕਾ ਜਨਾ ਪ੍ਰਭਦੀ ਤੇ ਇੱਕ ਕ੍ਰਾਸ ਕੇਸ ਦੇ ਵਿੱਚ ਵੀ ਦੋ ਮੁੰਡੇ ਗ੍ਰਿਫਤਾਰ ਨੇ ਉਹ ਕ੍ਰਾਸ ਵਾਲੇ ਦਾ ਦੋਨੇ ਅਫੀਸ਼ੀਅਲ ਰਿਕਵੈਸਟ ਤੇ ਭੇਜਿਆ ਸੀ ਸੁਖਵੀਰ ਤੇ ਜਸਪਾਲ ਤੋ ਇਹਨਾਂ ਦਾ ਪ੍ਰਬੰਧਿਤ ਦਾ ਗੁਰਵਿੰਦਰ ਦਾ ਸਮੀਖਿਆ ਦੇ ਅੰਡਰ ਡਿਪਾਰਟਮੈਂਟ ਕਿਹਦੇ ਵਿੱਚ ਕੋਈ ਹੋਰ ਵੀ ਮਾਮਲਾ ਦੇ ਵਿੱਚ ਗ੍ਰਿਫਤਾਰੀ ਬਾਕੀ ਹੈ ਜਾਂ ਪੂਰੇ ਹੋ ਚੁੱਕੇ ਨੇ ਹਾਂਜੀ ਨਹੀਂ ਹਲੇ ਬਾਕੀ ਹੈ ਜੀ ਪਹਿਲਾਂ ਮੇਨ ਕੇਸ 'ਚ ਵੀ 3-4 ਅੰਪਛਾਤੇ ਵਿਅਕਤੀ ਉਹਨਾਂ ਨੇ ਲਗਾਏ ਹੋਏ ਨੇ ਉਸ ਕਸੂਰ ਵੀ ਕਲੀਅਰ ਕਰਨਾ ਹੈ ਕਿ ਕਿਹੜੇ ਨੇ ਤੇ ਕ੍ਰਾਸ ਕੇਸ ਦੇ ਵਿੱਚ ਇੱਕ ਨੰਨਾ ਜੋਤ ਹੈ ਉਹਦਾ ਬੇਨਮ ਹੈਗਾ ਗੁਰਜੀਤ ਕੌਰ ਉਹ ਵੀ ਨੇ ਤੇ ਉੱਥੇ ਵੀ 3-4 ਅੰਪਛਾਤੇ ਵਿਅਕਤੀ ਜੀ